ਮੈਂ ਨਹੀਂ ਜਾਂਦੀ।
ਚੱਲ, ਚੱਲ ਚੱਲ।
ਮੈਂ ਗੱਲ ਫੜੀਏ, ਕਹਿੰਦਾ ਫੜੀਏ ਨਹੀਂ।
ਲੈ ਦੇਖ ਲੈ ਬੀਬੀ,
ਅਰੇ ਓਏ
ਲੈ ਜਾਓ।
ਜਾਂਦੇ, ਮੈਂ ਨਹੀਂ ਜਾਂਦੀ।
ਆ ਦੇਖ ਲੈ।
ਤੇਰਾ ਬਜਟ ਤੇਰਾ ਇਹ ਜਿਹੜਾ ਬੇੜਾ ਤੇਰਾ ਦੇਦਾ ਤੇਰਾ।
ਆਪਣੀ ਤਾਂ ਇੱਜ਼ਤ ਕਰ ਲੈਣੀ ਤੇਰਾ ਘਰ।
ਪੰਗਾ ਪੰਗਾ ਤੈਂ ਛੇੜਿਆ।
ਵਾਲਾ ਖਸਮ ਤਾਂ ਤੇਰਾ ਬਣਿਆ ਹੁਣ ਇਹ ਨਵਾਂ ਸੱਜਰਾ, ਤੂੰ ਕਰ ਇੱਜ਼ਤ ਇਹਦੀਆਂ। ਹਾਂ।
ਆਜੋ ਜੀ, ਆਪਾਂ ਉੱਤੇ ਬੈਠਦੇ।
ਜਾ ਭੱਗ ਜਾ ਉੱਤੇ, ਚਲ ਉੱਧਰ, ਨਿਕਲੋ ਬਾਹਰ, ਚਲੋ ਤੂੰ।
ਅਸੀਂ ਕੋਈ ਨਹੀਂ ਜਾਂਦੇ ਹੈਗੇ, ਆਜੋ ਜੀ।
ਭੱਜੋ।
ਚੱਲ ਬਾਹਰ ਚੱਲ, ਕਿਤੇ ਨਹੀਂ ਉੱਪਰ ਨਹੀਂ ਜਾਣਾ, ਥੱਲੇ ਨਹੀਂ ਜਾਣਾ, ਚੱਲ ਉੱਪਰ ਚੱਲ ਇੱਧਰ।
ਨਹੀਂ ਜਾਂਦੇ ਅਸੀਂ, ਨਹੀਂ ਜਾਂਦੇ।
ਚੱਲ ਨਿਕਲ ਬਾਹਰ। ਲਿਆ ਵੇ ਨਾ ਦੇ।
ਨਹੀਂ ਜਾਣਾ ਜੀ।
ਨਹੀਂ ਜਾਣਾ, ਚੱਲ ਲਿਆ ਲੈ ਡਾਂਗ ਮਾਰ, ਚਲੋ ਬਾਹਰ ਨਿਕਲੋ, ਚਲੋ ਨਿਕਲੋ ਨਿਕਲੋ।
ਓਏ ਮੇਰੇ ਸਾਲੇ ਮੇਰੇ ਘਰੋਂ ਮੈਨੂੰ ਕੱਢੀ ਜਾਂਦੇ ਹੋ।
ਨਹੀਂ
ਆਈ ਕੱਢਾਂ।
ਉਹ ਸਾਡਾ ਇਹ ਘਰ।
ਨਿਕਲ ਨਿਕਲ ਨਿਕਲ, ਖੜ ਜਾਵੇ ਤੇਰੇ, ਚਲੋ ਚੱਲ ਨਿਕਲੋ, ਚੱਲ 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 ਚੱਲ।
ਜਾਓ ਜਾਓ, ਭੱਜੋ।
ਚਲੋ ਚਲੋ ਚਲੋ, ਕਿੱਥੇ ਤਾਂ ਪਾਇਆ ਕੰਜਰਾਂ ਨੇ, ਬਾਈ ਜੇ ਬੇੜਾ ਨਾ। ਹੋ ਹੋ।
ਹੁਣ ਬੀਬੀ ਕਿੱਥੇ ਜਾਊਗਾ ਇਹ ਪਾਪਾ?
ਨਾਲ ਵਗ ਜਾ ਤੂੰ, ਨਾਲ ਤੈਨੂੰ ਪਤਾ ਲੱਗ ਜੂ।
ਮੈਂ ਤੈਂ ਕਹਿੰਦਾ ਸੀ ਕਿਤੇ ਲਾ ਲੈਣੇ ਵਗ ਜੇ।
ਆਏ ਓਏ ਨਛੱਤਰਾ ਮਾਰਤੇ ਓਏ।
ਜਿੱਥੇ ਮਰਜ਼ੀ ਜਾਵੇ। ਆਪਣੇ ਘਰੋਂ ਨਿਕਲ ਗਏ, ਆਪਣੀ ਜ਼ਿੰਦਗੀ ਹੁਣ ਖੁਸ਼ਹਾਲ ਹੈ, ਠੀਕ ਹੈ? ਚੱਲ ਬਹਿ ਜਾ, ਸੇਕੀ ਜਾ ਕੇ ਅੱਗ ਤੇ। ਹੁਣ ਤੈਨੂੰ ਪਾਪੇ ਦੀ ਸੋਚ ਹੋਗੀ, ਪਾਪਾ ਕਿੱਥੇ ਜਾਊਗਾ।
ਮੈਂ ਤਾਂ ਇਹ ਕਹਿੰਦਾ ਸੀ।
ਬੇ ਵਗ ਜਾ।
ਇੱਥੇ ਹੀ ਖੜੇ ਨੇ, ਹਲੇ ਗਏ।
ਆ ਸੁਣਦੀ ਨਹੀਂ। ਨਹੀਂ, ਮੇਰੀ ਅੱਖਾਂ ਦੀ ਦਵਾਈ ਤਾਂ ਫੜਾ ਦੇ।
ਦਵਾਈ ਮੰਗਦਾ।
ਬੋਲੀ ਨਾ, ਦਵਾਈਆਂ ਗਾਹਾਂ ਲੈ ਲਈ, ਜਿੱਥੇ ਤੀਵੀਆਂ ਮਿਲਦੀਆਂ ਨਾ ਉੱਥੇ ਦਵਾਈਆਂ ਵੀ ਮਿਲਦੀਆਂ ਨੇ, ਲੈ ਲਈ ਜਾ ਕੇ।
ਆ ਮੇਰੀ ਰਾਫਲ ਤਾਂ ਫੜਾ ਦੇ, ਰਾਫਲ।
ਆ ਜਾ ਦਿੰਨੀਆਂ ਸਟੇਨ ਕਰਨਾ ਬਣਿਆ ਰਾਫਲ ਦਾ।
ਓਏ ਖੋਲ ਦੇ ਲਵਲੀ ਪੁੱਤ, ਤੈਂ ਜਾੜੇ ਕਰਦਾ ਹੈ ਕੰਜਰਾ, ਤੈਂ ਅੱਗ ਲਾਈ ਐ।
ਤੂੰ ਤਾਂ ਐ ਦੀ ਆਪਾਂ ਐਫੀਡੈਵਿਟ ਲੈ ਲੈਂਦੇ ਤੇ ਉਹਨੂੰ Bile Ram ਨਾਲ ਤੋਰ ਦਿੰਦੇ।
ਟਿਕਦਾ ਕਿ ਨਾ?
ਉਹ ਫਿਰ ਪਾਪੇ ਦੀ ਵੀ ਲੋੜ ਹੈ ਆਪਾਂ ਨੂੰ, ਪਾਪਾ ਵੀ ਨਾਲ।
ਵੇ ਕੋਈ ਗੱਲ ਨਹੀਂ, ਜੋ ਤੇਰੇ ਪਾਪੇ ਨੂੰ ਤੀਵੀਆਂ ਹੋਰ ਮਿਲ ਸਕਦੀਆਂ ਨੇ, ਤੈਨੂੰ ਪਾਪਾ ਨਹੀਂ ਹੋਰ ਮਿਲਦਾ। ਚੁੱਪ ਕਰਕੇ ਬਹਿ ਜਾ, ਬਣਿਆ ਪਾਪੇ ਦਾ।
ਬੀਬੀ ਤੂੰ ਪਾਪੇ ਵਾਲੇ ਕੰਮ ਕਰੇਂਗੀ ਤੂੰ।
ਜੇ ਉਹਦਾ ਇਹੀ ਹਾਲ ਰਿਹਾ ਨਾ ਬੰਜ, ਫਿਰ ਆਪਾਂ ਵੀ ਬਰਾਬਰ ਕੱਢਾਂਗੇ। ਹਾਂ, ਤੂੰ ਦੇਖਦਾ ਜਾਈਂ।
ਕਦੇ ਉਹਨੇ ਕਰਾਉਣਾ, ਕਦੇ ਤੈਂ, ਮੈਂ ਤਾਂ
ਮੈਂ ਲੋਕ ਤੇ ਜਾਣਾ, ਮੈਂ ਕਿਹਦੇ ਨਾਲ ਬਾਕੀ ਨਿਕਲ ਕੇ ਮੈਂ ਤਾਂ ਗੱਲ ਕਰੀ ਆਊਂ।
ਕਹੀ ਤਾਂ ਜਾਨੀ ਹੈ, ਮੇਰੇ ਕਣੀ ਵੀ ਦੇਖ ਲਓ।
ਮੈਂ ਤਾਂ ਤੇਰਾ ਸਿਆਪਾ ਕਰੂੰਗੀ, ਤੈਨੂੰ ਵਿਆਹੂੰਗੀ, ਤੂੰ ਵੀ ਘਰੇ ਟਿੱਕੇ ਬਹਿ ਜਾਏਗਾ।
ਇਹ ਗੱਲ ਬਣ।
ਹਾਂ, ਫਿਰ ਜਾਣੇ ਬਾਪ ਵਾਂਗੂ ਲੋਕਾਂ ਦੀ ਕੰਧਾਂ ਕੋਠੇ ਟੱਪਦਾ।
ਇਹ ਠੀਕ ਹੈ ਗੱਲ।
ਠੀਕ ਹੈ?
ਹਾਂ।
ਚੁੱਪ ਕਰ ਜਾ, ਬੋਲਣਾ ਜ਼ਿਆਦੇ ਨਹੀਂ, ਮੇਰਾ ਭਾਰਾ ਹਾਈ ਹੋ ਜੂ, ਦੇਖ ਲੈ।
ਮੈਂ ਦੇਖ ਕੇ ਆਵਾਂ ਫਿਰ ਬਾਗੇ ਕੇ ਕੁੜੀ ਖੜੇ ਨੇ।
ਪਤਾ ਕਿੰਨੇ ਨੰਬਰ ਆਉਂਦਾ? ਬੈਠ ਬੈਠ ਨੀਚੇ।
ਉਹ ਮੈਂ ਅੰਦਰ ਜਾਣਾ ਵੀ।
ਨਾ ਲੋੜ ਨਹੀਂ, ਬੈਠ ਉਰੇ ਨੀਚੇ ਲਾ, ਜੇ ਹੱਲਿਆ ਨਾ ਦੇਖ ਲਈ, ਇੱਥੋਂ ਕੱਢ ਦੂੰਗੀ।
ਓਏ ਲਵਲੀ, ਓਏ ਪੈਸੇ ਫੜ ਲੈ ਪੁੱਤ।
ਨਾ ਲੋੜ ਨਹੀਂ ਪੈਸਿਆਂ ਦੀ, ਬਹਿ ਜਾ।
ਆ ਫੜ ਲੈ ਪੁੱਤ ਪੈਸੇ। ਓਏ ਚੰਗਾ ਪੈਸੇ ਤਾਂ ਲੈ ਲੈ ਪੈਸੇ।
ਪਾਪੇ।
ਆ ਪੈਸੇ ਫੜ ਲੈ ਮਹਾ।
ਗੇਟ ਦੇ ਥੱਲੋਂ ਦੀ ਫੜਾ ਦੇ।
ਬਾਹਰ ਤਾਂ ਖੋਲ ਦੇ ਕੰਜਰਾ।
ਓਏ ਤੇਰੇ ਸਕੂਲ ਦੀ ਫੀਸ ਭਰਨੀ ਸੀ, 50,000 ਰੁਪਏ ਦਾ ਮੈਂ ਮੰਗਾਇਆ ਸੀ, ਆ ਤਾਂ ਫੜ ਲੈ।
ਨਾ ਹੀ ਮਾਰ ਵਗਾ ਕੇ।
ਤੈਂ ਘਰ ਪੱਟਿਆ, ਤੈਂ ਲਾਈ ਅੱਗ।
ਮੈਂ ਕਾਹਨੂੰ ਪੱਟਿਆ ਪਾਪੇ, ਕੰਜਰ ਦਾ ਤੇ।
ਚੁੱਪ ਕਰ ਜਾ, ਚੁੱਪ ਕਰ ਜਾ, ਨਾ ਬੋਲ।
ਓਏ ਮੈਂ 50,000 ਰੁਪਏ ਲਿਆ ਸੀ ਤੇਰੇ ਵਾਸਤੇ, ਸਕੂਲ ਵਾਸਤੇ।
ਗੱਪ ਨੇ ਰੁੜ ਜਾਣਾ ਗੱਪ ਉਹਦੇ।
ਚੱਲ ਐ ਕਰ, ਬਾਹਰ ਕੋਲੇ ਤੇ ਰੱਖ ਦੇ ਤੇ ਵਗ ਜਾ, ਮੈਂ ਆਪੇ ਚੱਕ ਲੂੰਗਾ।
ਤੈਨੂੰ ਪਤਾ, ਓ ਤੈਂ ਤਾਂ ਭੇਜਿਆ ਤੇ ਮੈਨੂੰ ਪੈਸੇ ਲਿਆ ਦੇ, ਮੈਨੂੰ ਮੈਂ ਹੁਣ ਲਿਆਇਆ, ਪੈਸੇ ਤਾਂ ਫੜ ਲੈ।
ਮੈਂ ਕਹੀ ਜਾਨਾ ਰੱਖ ਦਿਆ, ਵਗ ਜਾ।
ਉਰੇ ਕੋਈ ਚੱਕ ਕੇ ਲੈ ਜੂ।
ਬੇ ਆਏ ਕਹਿ ਦੇ ਉਹਨੂੰ, ਇੱਕ ਤੀਵੀਂ ਹੋਰ ਲਿਆ 50,000 ਦੀ, ਤਿੰਨ ਚਾਰ ਹੋ ਜਾਣਗੀਆਂ ਇਕੱਠੀਆਂ।
ਕੋਈ ਨੀ ਚੱਕ ਕੇ ਲੈ।
ਜਾ ਵਗ ਜਾ।
ਚੰਗਾ ਫਿਰ ਮੈਂ ਨਾਲੇ ਲੈ ਕੇ ਜਾਣਾ, ਫੇਰ ਨਾ ਕਹੀਂ ਮੈਨੂੰ।
ਜਾ ਲੈ ਜਾ, ਲੈ ਜਾ, ਲੈ ਜਾ।
ਪੈਸੇ ਤਾਂ
ਬਾਈ ਜਾ ਉਰੇ ਨੀ ਚਲਾ ਬਣਿਆ ਪੈਸਿਆਂ ਦਾ ਲਾਲਚੀ ਟੱਬਰ, ਕਿਵੇਂ ਜੀਭ ਮੂਤਦੀ ਹੈ ਪੈਸਿਆਂ ਦੇ ਨਾਂ ਨੂੰ।
ਚੱਲ ਕੋਈ ਨਾ ਪਾਪੇ, ਫੇਰ ਕਰ ਲੈ ਆਪਾਂ ਹਿਸਾਬ ਕਿਤਾਬ।
ਹਾਂ ਹੋਰ ਫੇਰ ਕਰ ਲਈ ਚੰਗਾ, ਵਿਆਜ ਲੈ ਲਈ ਨਾ 50,000 ਦਾ।
ਚੰਗਾ ਆਪਦੀ ਭੈਣ ਮਰਾ, ਫਿਰ ਮੈਂ ਤਾਂ ਨਾਲੇ ਲੈ ਜਾਣਾ। ਚੱਲ ਨੀ ਬਾਗਲ ਚ ਰਿਹਾ ਕਰਾਂਗੇ, ਕੋਠੀ ਪਾਵਾਂਗੇ
ਜਾ ਵਗ ਜਾ, ਥਾਈ ਚ ਬਹਿ ਜਾ ਕੇ ਨਾ ਲੋਕ ਦੇਖਣਗੇ।
ਉੱਥੇ। ਨਹੀਂ ਉੱਥੇ ਪਾਉ ਕੋਠੀ, ਕੋਠੀ ਪਾਉ ਬਾਗਲ ਚ ਕੋਠੀ।
ਕੋਠੀ ਪਾਏਗਾ ਤੂੰ, ਹੱਥਾਂ ਦਾ ਪਊਏ ਨੂੰ ਤਾਂ ਪੈਸੇ ਜੁੜਦੇ ਨਹੀਂ, ਇਹ ਪਾਉ ਤਿੰਨ ਮੰਜ਼ਲੀ।
ਨਾ ਮੇਰੀ ਗੱਲ ਸੁਣੋ, ਕਦੋਂ ਕੋਠੀ ਪਈ ਤੇ ਕਦੋਂ ਆਪਾਂ ਉੱਥੇ ਰਹੇ? ਆ ਘਰ ਇਹਨੂੰ ਸੰਭਾਉਂਗੇ ਹੁਣ? ਇਹ ਤਾਂ ਚੰਗੀ ਭਲੀ ਗਈ ਹੋਈ ਸੀ ਕਿ ਹੁਣ ਸਾਰਾ ਕੁਝ ਸਾਂਭ ਕੇ ਬਹਿ ਗਈ।
ਲੱਕੜ ਦਾ ਘਰ ਪਾ ਦਾਂਗੇ ਰਾਤੋਂ ਰਾਤ।
ਲੱਕੜ ਦਾ ਘਰ ਪੈ ਜੂਗਾ ਰਾਤੋਂ ਰਾਤ?
ਹਾਂ ਪੈ ਜੂਗਾ।
ਠੰਡ ਤਾਂ ਇੰਨੀ ਹੋਈ ਪਈ ਆ, ਉਹ ਤਾਂ ਫਿਰ ਦਿਨਾਂ ਵਿੱਚ ਦੀ ਫੇਰ ਠੰਡ ਜਾਊਗੀ ਅੰਦਰ।
ਆਏ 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 ਤਾਂ ਉੱਥੇ ਕਮਰੇ ਹੈਗੇ ਨੇ।
ਹੈਗੇ ਨੇ ਕਮਰੇ?
ਹੋਰ ਹੋਰ।
ਨਾ ਮੇਰੀ ਗੱਲ ਸੁਣੋ, ਇਹ ਤਾਂ ਗਈ ਹੋਈ ਸੀ ਚੰਗੀ ਭਲੀ, ਚਲੋ ਆਪਾਂ ਅੰਦਰ ਹੀ ਚੱਲ ਦਿਆਂਗੇ, ਇਹਨੂੰ ਨੀ ਰਹਿਣ ਦਿੰਦੇ ਉਰੇ।
ਨਹੀਂ ਹੁਣ ਇਹਦੇ ਭਾਈ ਆਣਗੇ ਮੇਰੇ ਸਾਲੇ, ਮਾਰ ਦੇਣਗੇ ਆਪਾਂ ਨੂੰ। ਆ ਚੱਲੀਏ।
ਨਾ ਉਦੋਂ ਤਾਂ ਤੁਸੀਂ ਉੱਪਰ ਤਾਂ ਬੜੇ ਮਿੱਠੇ ਪੋਚੇ ਮਾਰਦੇ ਤੇ ਆਖੇ ਮੈਂ ਡਰਦਾ ਨਹੀਂ ਹੈਗਾ, ਹੁਣ ਐਡੀ ਛੇਤੀ ਕੀ ਹੋ ਗਿਆ ਤੁਹਾਨੂੰ?
ਇਹ ਡਰਦਾ ਤਾਂ ਮੈਂ ਹੁਣ ਵੀ ਨਹੀਂ ਹੈਗਾ, ਮੈਂ ਤਾਂ ਕਲੇਸ਼ ਤੋਂ ਡਰਦਾ ਵੀ ਕਲੇਸ਼ ਪੈ ਜੂਗਾ।
ਮੈਨੂੰ ਨਹੀਂ ਪਤਾ, ਮੈਂ ਨਹੀਂ ਜਾਂਦੀ, ਗੇਟ ਖੁਲਾਓ, ਮੈਂ ਤਾਂ ਉਰੀ ਰਹੂੰਗੀ, ਉਰੀ ਰਹੂੰ ਮੈਂ ਤਾਂ।
ਹੈ ਚੰਗਾ ਤੂੰ ਖਲਾ ਲੈ ਗੇਟ, ਮੈਂ ਬਾਗਲ ਜਾ ਉੱਥੇ ਬਾਗਲ ਜਾ ਜੀ। ਇਹ ਸਾਲੇ ਦੀ ਕਿਉਂ ਗੁੱਡੇਂਗੀ ਆ?
ਦੀਦੀ ਗੇਟ ਖੋਲ ਦੇ।
ਨਹੀਂ ਨਹੀਂ ਖੋਲਦੀ ਹੁਣ, ਨਹੀਂ ਖੋਲਦੀ। ਆ ਚੱਲੀ, ਆ ਜਾ।
ਇਹ ਤਾਂ ਬੋਲਦੀ ਵੀ ਨਹੀਂ ਹੈਗੀ ਹੁਣ।
ਆ ਜਾ, ਨਹੀਂ ਬੋਲਦੀ ਹੁਣ।
ਹੁਣ ਤਾਂ ਐਡੀ ਜ਼ਬਾਨ ਲੱਗ ਰਹੀ ਤੇ ਹੁਣ ਚੁੱਪ ਵੀ ਕਰ ਗਈ।
ਆ ਜਾ, ਆਪਾਂ ਉੱਥੇ ਚੱਲਾਂਗੇ, ਆ ਜਾ।
ਚਲ ਫਿਰ ਠੀਕ ਹੈ, ਤੁਸੀਂ ਚਾਹੀਦੇ ਹੋ ਮੈਨੂੰ, ਆਪਾਂ ਦੋਨੇ ਰਹਾਂਗੇ।
ਲਾ ਜੋ ਸੋਕੀ ਤੇ ਬਾਈ।
ਕੀ ਛੋਕੀ ਦਾ ਭਾਈ, ਮੈਂ ਤਾਂ ਤੈਨੂੰ ਸਹਾਰੇ ਦਾ ਮਾਰਾ ਲੈ ਗਿਆ ਸੀ।
ਹੁਣ ਮੇਰੇ ਮਗਰ ਕਦੋਂ ਭੱਜਾ ਨਾ, ਰੋਟੀ ਬਣਾਉਣੀ ਆ ਮੈਂ ਤਾਂ।
ਤੂੰ ਗੱਲ ਤਾਂ ਸੁਣ ਲੈ ਨਾ, ਤੂੰ ਤਾਂ ਉੱਥੇ ਮੈਨੂੰ ਇੱਕ ਟਵਾਤਾ ਸੀ।
ਮੈਂ ਸੋਨੂੰ ਕਦ ਕਟਵਾਇਆ ਜੀ?
ਤੂੰ ਪੁੱਠਾ ਸਿੱਧਾ ਤਾਂ ਬੋਲਣ ਲੱਗੀ, ਕਹਿੰਦੀ ਰੱਖ ਲੋ, ਫਲਾਣਾ ਕਰ ਲੋ, ਐ ਥੋੜੀ ਕਹਿੰਦੇ ਹੁੰਦੇ ਨੇ ਤੈਨੂੰ ਐ।
ਫਿਰ ਮੈਨੂੰ ਕਿਹੜਾ ਐ ਗੱਲ ਕਰਨ ਆਉਂਦਾ ਨਾ, ਮੈਨੂੰ ਕੀ ਪਤਾ ਵੀ ਕਿਵੇਂ ਗੱਲ ਕਰ, ਤੁਸੀਂ ਤਾਂ ਆਪੇ ਤਾਂ ਲੈ ਕੇ ਗਏ ਸੀ ਮੈਨੂੰ।
ਤੂੰ ਤਾਂ ਵਿਚਾਲੇ ਬਹਿ ਗਈ ਮੌਜਾਂ ਨਾਲ ਟਾਉ ਨਾ ਮੰਜੇ ਤੇ, ਬੋਲਣ ਲੱਗੀ ਪੁੱਠਾ ਸਿੱਧਾ, ਉਹ ਤੇ ਛਿੱਤਰ ਮੇਰੇ ਪਵਾ ਦਿੰਦੀ। ਉਹ ਤਾਂ ਇੰਨਾ ਸ਼ੁਕਰ ਤੇ ਭਾਈ ਦੀ ਆਏ ਹੋਏ ਤੇ।
ਸੋਕੀ ਦੇ ਬਾਈ ਮੈਂ ਇਹੀ ਕਿਹਾ ਸੀ ਵੀ ਤਲਬੜਿਆ ਭਲੋ ਕੇ ਭੇਜਦੀ ਹੋ ਵੀ ਇਹਨੇ ਰੱਖ ਲੋ ਇਹਨੂੰ, ਹੋਰ ਮੈਂ ਕੀ ਕਿਹਾ?
ਚਲੋ ਇੱਕ ਗੱਲ ਤਾਂ ਹੈਗੀ, ਆਪਣਾ ਤਾਂ ਵਧੀਆ ਪੈਂਡਾ ਛੁੱਟ ਗਿਆ, ਆਪੇ ਆਪੇ ਲੜੀ ਜਾਣਗੇ।
ਲੜਾਈ ਚੋਂ ਨਿਕਲ ਗਈ।
ਤੇ ਉਹ ਬਹੁਤ ਖਰਾਬ ਆ ਗਈ।
ਕਰੀਚੂ ਵਿੱਚ।
ਹਾਂ, ਉਹ ਮੁੰਡਾ ਤਾਂ ਹੋਰ ਸਾਰਾ ਗੇੜੇ ਗੂੜੇ ਦੇ ਕੇ ਆ ਕੇ ਆਪਣਾ ਨਾਂ ਫੱਟ ਲੈਣਾ।
ਉਹ ਤਾਂ ਮੇਰਾ ਛਾਲਾ ਸਬਜ਼ੀ ਵਾਂਗੂ ਕਿਹੜਾ ਨੂਣ ਮਿਰਚ ਮਸਾਲਾ ਉਹਦੀ ਠੋਕ ਦਿੰਦਾ।
ਹਾਂ, ਮੈਂ ਤੈਨੂੰ ਦੱਸਿਆ ਵੀ ਸਾਰੇ ਗੇੜੇ ਖਾ ਕੇ ਨਾ ਨੌ ਵਿਚਾਲੇ ਆਪਣਾ ਜ਼ਰੂਰ ਲਊਗਾ ਵੀ ਇੱਕ ਲਾਲੇ ਨੂੰ ਫੜੋ।
ਫਿਰ ਐਂ ਕਿਹੜਾ ਆਪਾਂ ਕਿਹੜਾ ਫਿਰ ਦੱਬਦੇ ਆ, ਆਪਣੀ ਵੀ ਪਿੱਠੇ ਮਿਲੇ ਨਾ ਲੱਗਦੀ ਹੈ, ਜੇ ਐਡੀ ਗੱਲ ਹੈ ਫਿਰ।
ਕੱਲੀ ਪਿੱਠੇ ਲੱਗਦੀ ਹੈ ਜੀ।
ਫਿਰ ਆਪਾਂ ਤਾਂ ਮੱਝਾਂ ਫੋਨ ਹੀ ਕਰਾਣੇ, ਆਪਾਂ ਕਿਹੜਾ ਪੈਸੇ ਦੇਣੇ ਨੇ।
ਹਾਂ ਹਾਂ ਹਾਂ, ਜ਼ਰੂਰ।
ਮੱਝਾਂ ਫੋਨ ਉਹਦੀ ਕਹਿ ਦੇਣਾ ਵੀ ਹਾਂ ਚੱਕ ਦੇ ਪੱਤੇ।
ਹਾਂ, ਫੋਨਾਂ ਫੋਨਾਂ ਤੇ ਹੁਣ ਕੋਈ ਨਹੀਂ ਸੁਣਦਾ ਅੱਜ ਕੱਲ।
ਛੁੰਦਾ ਹੈ ਉਹ ਤਾਂ ਛੁੰਦਾ ਹੈ। ਹਾਂ ਹਾਂ, ਉਹਦਾ ਮੁੰਡਾ ਮੇਰੇ ਨਾਲ ਹੀ ਪੜਿਆ ਹੋਇਆ ਹੈ।
ਚੱਲ ਰੋਟੀ ਬਣਾ ਲਾਂ ਜੀ, ਤੁਸੀਂ ਬਹਿ ਜਾਓ, ਰੋਟੀ ਖਾ ਕੇ ਫਿਰ ਦੁਕਾਨ ਤੇ ਵਗ ਜਾਇਓ। ਅੱਛਾ, ਫੇਰ ਠੀਕ ਹੈ ਜੀ।
ਹਾਂ ਲੈ ਚੱਲ ਫਿਰ ਰੋਟੀ ਬਣਾ ਦੇ। ਹੈਂ, ਪਰੌਂਠੇ ਬਣਾਵੇਂਗੀ ਕਿ ਰੋਟੀ?
ਬਣਾਉਣੀ ਹੈ ਜੀ, ਹੁਣ ਬਣਾਉਣੀ ਹੈ। ਤੁਸੀਂ ਵੀ ਤਾਂ ਲੱਗਦਾ ਉਹਦੇ ਮੁੰਡੇ ਵਾਂਗੂ ਪਰੌਂਠੇ ਦੇ ਵਿੱਚ ਗਏ ਹੁਣ। ਹੁਣ ਉਹਨਾਂ ਦੀ ਨਵੀਂ ਬਹੂ ਲਵੇ, ਤੁਸੀਂ ਵਗ ਜਾ ਕਰੀਓ।
ਮੈਂ ਤਾਂ ਇੱਕ ਦਿਨ ਖਾਤੇ ਤੇ ਛਵਾ ਦੇ ਬਹੁਤ ਬਣਾਣੀ ਹੈ ਧਰਮ ਤੋਂ। ਮੈਂ ਵੀ ਆਖਿਆ ਮੁੰਡਾ ਤੇਰਾ ਫੈਨ ਕਾਹਤੋਂ ਹੋ ਗਿਆ ਹੈ।
ਹਾਂ ਹਾਂ, ਪਰੌਂਠੇ ਖਾਣ ਦਾ।
ਹਾਂ ਪਰੌਂਠੇ ਸਵਾਦ ਬਹੁਤ ਦੇਸੀ ਘਿਓ ਨਾ।
ਇਹ ਤਾਂ ਠੀਕ ਹੈ ਜੀ। ਹਾਂਜੀ, ਚਲੋ ਠੀਕ ਹੈ ਜੀ, ਫਿਰ ਮੈਂ ਬਣਾ ਲਿਆ ਰੋਟੀ।
ਹਾਂ ਫੇਰ ਕਹਿ ਦਿੰਦੀ ਆ ਰੋਟੀ ਪਰੌਂਠੀ ਬਣਾ ਲੈ। ਹੁਣ ਲਾਲਾ ਡਿੱਗਿਆ ਕਿ ਸਾਰੀ ਤਾਂ ਝੁੱਗੀ ਲਬੜਿਆ ਸੀ, ਹੁਣ ਕਹਿੰਦੀ ਰੋਟੀ ਬਣਾ ਲੈਂਦੀ ਹੈ।
ਠੀਕ ਹੈ ਜੀ, ਲਿਆਉਣੀ ਪਰੌਂਠਾ।
ਬਣਾ ਲੈ ਪਰੌਂਠੇ ਦੋ, ਤੂੰ ਖਾ ਲਈ ਦੋ ਮੈਂ ਖਾ ਲੂੰਗਾ।
ਚੰਗਾ ਜੀ, ਠੀਕ ਹੈ ਜੀ।
ਹਾਂ ਦੱਸ ਖਾ ਲਈਏ ਪਰੌਂਠੇ, ਕਿਤੇ ਭਾਈਆਂ ਭੂਈਆਂ ਨੂੰ ਸੱਦ ਲਿਓ, ਉਹ ਖਵਾ ਦੇਣ ਪਰੌਂਠੇ, ਉਦੋਂ ਪਹਿਲਾਂ ਹੀ ਖਾ ਕੇ ਦੇਖ ਲਈਏ।
ਲੈ ਨਿਕਲ ਚੱਲ, ਝੰਮ ਦੇ ਇਹਨੂੰ। ਲੈ ਬੀਬੀ ਨੂੰ ਤਾਂ ਲੱਗਿਆ ਨਹੀਂ ਪਤਾ। ਬਾਪੂ ਪੈਸਿਆਂ ਨੂੰ ਕਹਿੰਦਾ ਸੀ 50,000 ਲੈ ਮੇਰੇ ਵਾਸਤੇ। ਦੇਖੀ ਕਿਤੇ ਲਵਲੀ ਏਦੂ ਪਹਿਲਾਂ ਉਹਨੂੰ ਮੈਸ ਜੀ ਨੂੰ ਖਵਾ ਦੇ। ਭੱਜ ਚੱਲ, ਬਾਗਲ 'ਚ ਬੈਠੇ ਹੋਣੇ। 50,000 ਤਾਂ ਲਈਏ ਚੱਲ, ਮਿੱਠੇ ਪੰਪ ਪੁੰਪ ਜੇ ਮਾਰ ਦੂੰਗਾ ਮਾੜੇ ਮੋਟੇ, ਦੇ ਦੂ ਐਂ ਤਾਂ ਪੈਸੇ। ਲੈ ਚੱਲ ਚੱਲਦੇ ਆ, ਬਾਗਲ 'ਚ ਹੋਊਗਾ।
ਹੁਣ ਕਿੱਥੇ ਰਹਾਂਗੇ ਆਪਾਂ ਜੀ? ਇੱਧਰ ਨੂੰ ਕਿੱਧਰ ਨੂੰ ਜਾਈ ਜਾਂਦੇ ਆ?
ਆਹ ਲੈ ਡੰਗਰਾਂ ਵਾਲਾ ਬਾੜਾ ਆਪਣਾ।
ਡੰਗਰ ਵਾਲਾ ਜ਼ਰੂਰੀ ਤਾਂ ਡੰਗਰ ਹੋਣਗੇ, ਆਪਾਂ ਕਿੱਥੇ ਰਹਾਂਗੇ?
ਇਹ ਡੰਗਰਾਂ ਲਈ ਵੀ ਬੰਦੀ ਰਹਿੰਦੇ ਹੁੰਦੇ ਨੇ, ਤੈਨੂੰ ਪਤਾ ਲੱਖ ਲੱਖ ਰੁਪਏ ਦੀ ਇੱਕ ਗਾਈ ਐ।
ਉਹ ਤਾਂ ਹੈਗੀ ਐ, ਇਹ ਤਾਂ ਉਹਨਾਂ ਦਾ ਥਾਂ ਹੈ ਰਹਿਣ ਦਾ, ਮੈਂ ਆਪਣੀ ਗੱਲ ਕਰਦੀ ਆ।
ਆਪਾਂ ਵੀ ਉਰੀ ਰਹਾਂਗੇ, ਬਾੜਾ ਨਾ ਸਮਝ, ਕੋਠੀ ਐ ਕੋਠੀ, ਇੱਧਰੋਂ ਤਾਂ ਦੇਖ ਜਾ ਕੇ ਕੋਠੀ ਬਣਾ ਦਾਂਗੇ।
ਕੋਠੀ ਬਣੀ ਹੋਈ ਹੈ ਅੰਦਰ,
ਨਛੱਤਰ ਦੀ ਬਥੇਰੀ ਪੁੱਗ ਤਾਂ ਹੁਣ ਫੜ ਲੈਣਾ ਮੈਂ 5-10 ਲੱਖ ਰੁਪਈਆ।
ਅੰਦਰ ਬੈੱਡ ਬੁੱਡ ਲੱਗੇ ਹੋਏ ਨੇ ਵਧੀਆ, ਭਾਂਡੇ ਭੁੰਡੇ ਖਾਣ ਪੀਣ ਨੂੰ ਹੈਗਾ ਸਾਰਾ।
ਹਾਂ ਲੱਗੇ ਹੋਏ ਨੇ, ਆ ਜਾ। ਆ ਖੁਰਲੀ ਆ ਮੈਂ ਖਾਣ, ਆ ਜਾ ਉੱਥੇ ਖਾ ਲਿਆ ਕਰਾਂਗੇ।
ਮੈਂ ਖੁੱਲੀ ਚ ਖਾਊਂਗੀ ਹੁਣ, ਮੈਂ ਨਹੀਂ ਜਾਂਦੀ ਫਿਰ, ਮੈਂ ਨਹੀਂ ਜਾਂਦੀ ਫਿਰ।
ਹਾਂ ਫਿਰ ਵਗ ਜਾ ਜਿੱਥੇ ਜਾਣਾ,
ਨਾ ਨਾ ਦੇਖੀ ਮੈਂ ਕਿੱਥੇ ਜਾਊਂਗੀ ਫਿਰ।
ਫਿਰ ਆ ਜਾ ਆ ਜਾ।
ਚਲੋ ਤੁਸੀਂ ਵੀ ਨਾਲੇ ਗੁੱਸਾ ਦਿਖਾਉਂਦੇ ਹੋ, ਤੁਹਾਡੇ ਪਿੱਛੇ ਮੈਨੇ ਛਿੱਤਰ ਖਾਈ ਜਾਂਦੀ ਆ,
ਨਹੀਂ ਹੋਰ ਕੀ ਤੇ ਲਿਖਿਆ ਮਾਂ, ਉਹ ਮੈਨੂੰ ਕੁਛ ਕਹਿਣ ਨਹੀਂ ਦਿੰਦੀ, ਗੁੱਸਾ ਤੇਰੇ ਤੇ ਦਿਖਾਣਾ ਫਿਰ ਮੈਂ।
ਤੁਹਾਡੇ ਪਿੱਛੇ ਛਿੱਤਰ ਖਾ ਰਹੀ ਆ ਮੈਂ, ਜੇ ਨਾ ਤੁਹਾਡੇ ਮਗਰ ਲੱਗਦੀ ਕਾਹਤੋਂ ਨੂੰ ਕਰਨਾ ਕਹਾਉਂਦੀ ਮੈਂ।
ਕਹਿੰਦੀ ਛਿੱਤਰ ਦਾ ਇਹਦਾ ਮੇਰੇ ਨਾਲ ਨਛੱਤਰ ਰੱਖਿਆ, ਮੇਰੇ ਪਿੱਛੇ ਹੀ ਖਾਏਂਗੀ ਛਿੱਤਰ। ਆ ਜਾ, ਆ ਦੇਖ, ਆ ਜਾ, ਆ ਤੈਨੂੰ ਚੈੱਕ ਕਰਾਵਾਂ ਆਪਣੇ ਘਰ ਦਾ ਰੂਟ ਕਢਾਵਾਂ ਤੈਨੂੰ, ਆ ਜਾ। ਇਹ ਆ ਦੇਖ, ਆ ਤਾਂ ਨਹਾਉਣ ਨੂੰ ਸਵਿਮਿੰਗ ਪੂਲ ਹੈ, ਇਹ ਚ ਨਹਾ ਸਕਦੀ ਐ।
ਇਹ ਤਾਂ ਮੈਸਾਂ ਪਾਣੀ ਪੀਂਦੀਆਂ ਨੇ ਇਹ 'ਚ ਤਾਂ।
ਇਹ ਮੈਸਾਂ ਚ ਕੀ ਫਰਕ ਕੀ ਹੈ ਬੰਦੇ ਦੇ ਮੈਸਾਂ ਚ?
ਫਿਰ ਮੈਨੂੰ ਵੀ ਡੰਗਰ ਬਣਾਤਾ ਤੁਸੀਂ ਤਾਂ।
ਤੂੰ ਆ ਜਾ, ਆ ਜਾ, ਬੈੱਡ ਦਿਖਾਵਾਂ ਤੈਨੂੰ ਆਪਣਾ, ਆ ਜਾ। ਆ ਪਿਆ ਬੈੱਡ ਦੇਖ,
ਦੇਖੀ ਜਦੋਂ ਮੈਸਾਂ ਪੈਂਦੀਆਂ ਹੁੰਦੀਆਂ ਨੇਗੀਆਂ।
ਇਹਨੂੰ ਧੋ ਲਾਂਗੇ ਆਪਾਂ।
ਮੈਂ ਨਹੀਂ ਪੈਂਦੀ ਹੈਗੀ ਇਹਨਾਂ ਤੇ, ਮੈਂ ਤਾਂ ਉੱਥੇ ਹੀ ਜਾਊਂਗੀ ਘਰੇ, ਉੱਥੇ ਹੀ ਰਹੂੰਗੀ, ਮੈਂ ਤਾਂ ਉਹਨੂੰ ਕੱਢੂ ਘਰੋਂ, ਮੈਂ ਨਹੀਂ ਰਹਿੰਦੀ ਉਰੇ।
ਹਲੇ ਆਪਣੀ ਪੁੱਗਤ ਘੱਟ ਹੈ, ਖੜ ਜਾ 2 ਦਿਨ, ਖੜ ਜਾ 2 ਦਿਨਾਂ ਚ ਨਾ ਕਰਕੇ ਗੈਂਗਸਟਰ ਪੁੱਛ ਲਾਂਗੇ, ਬਾਹਰੋਂ ਮਰਵਾ ਦਾਂਗੇ ਸਾਲਿਆਂ ਨੂੰ।
ਹਾਂ, ਇਹ ਕਰਨਾ ਪਊਗਾ, ਐਂ ਜਾਊਗੀ ਉਹ, ਜਿਵੇਂ ਆਪਦੇ ਭਾਈਆਂ ਦਾ ਰੋਹ ਮਾਰਦੀ ਆ ਨਾ, ਆਪਾਂ ਵੀ ਗੁੰਡੇ ਲਿਆਵਾਂਗੇ ਫਿਰ।
ਹੈ ਇਹ ਜੇਲ੍ਹ ਚ ਵਗ ਜੇ ਕੀ ਮੰਗ। ਆ ਤੇ ਚੁੱਲ੍ਹਾ ਦੇਖ, ਆ ਚੁੱਲ੍ਹਾ ਦੇਖ।
ਇਹ ਤੇ ਕਹਾ ਤਵੀ ਧਰਨੀ ਐ, ਐਡਾ ਚੁੱਲ੍ਹਾ।
ਹੈਂ ਖੜ ਜਾ, ਆ ਖੜ ਜਾ, ਸਰਪੰਚ ਦਾ ਫੋਨ ਆ ਗਿਆ ਮੈਨੂੰ ਲੱਗਦਾ। ਇਹ ਕਿਹਦਾ ਹੈ? ਹੈਲੋ, ਹਾਂ ਬਾਈ, ਹਾਂ ਕੀ ਹਾਲ ਆ ਮਾਸੀ ਦੇ ਮੁੰਡਿਆ? ਹੈਂ ਮੇਰੇ ਲਵੇ ਆਣਾ ਦੀ ਮੈਂ ਤਾਂ ਆਪ ਘਰੋਂ ਕੱਢ ਰੱਖਿਆ ਹੁੰਦੇ ਆ ਜਾ ਡੰਗਰਾਂ ਵਾਲੇ ਚ ਪੈਣਾ ਮੇਰੇ ਲਵੇ ਆ ਜੀ ਬਾਈ। ਮੁੜਦਾ ਹੈ। ਵਧੀਆ ਰਹੇਗਾ, ਵਧੀਆ ਰਹੇਗਾ। ਅੱਜ ਤਾਂ ਰੋਟੀ ਮੈਨੂੰ ਖਾਣ ਨੂੰ ਤੇ ਤੂੰ ਕਿੱਥੇ ਖਵਾ ਦੂੰਗਾ। ਚੰਗਾ, ਸਤਿ ਸ੍ਰੀ ਅਕਾਲ। ਆ ਦੇਖ ਨੀ ਇੱਥੇ ਆ ਚੁੱਲ੍ਹੇ ਆ, ਇਹਦਾ ਅੱਗ ਮਚਾ।
ਇਹ ਐਡਾ ਚੁੱਲ੍ਹਾ ਇਹ, ਆਪਾਂ ਦੋ ਜੀ ਆ, ਕਹਾ ਇਹ ਤੇ ਤਵੀ ਧਰਨੀ ਆ ਤੇ ਤਵਾ ਕਿੱਥੇ ਟਿਕੂਗਾ?
ਮੇਰੇ ਸਾਲੇ ਦਾ ਤਾਂਸਲੇ ਚ ਪਕਾ ਲਾਂਗੇ ਰੋਟੀ, ਕੁਛ ਨਹੀਂ ਹੁੰਦਾ। ਆ ਜਾ, ਆ ਤਾਂਸਲੇ ਪਏ ਦੇਖ, ਆ ਜਾ। ਐ ਰੂਮ ਦਾ ਘੱਟ ਹੈ। ਆ ਬੱਕੀ ਖੜੀ ਆ ਆਪਣੀ ਹੈ, ਆ ਦੇਖ, ਆ ਦੇਖ ਪਾਥੀਆਂ।
ਉਰੇ ਕਿੱਥੇ ਰਹਾਂਗੇ ਆਪਾਂ? ਕੋਈ ਰਜਾਈ ਨਹੀਂ, ਬਿਸਤਰਾ ਨਹੀਂ, ਪਵਾਂਗੇ ਕਿੱਥੇ?
ਇਹ ਲਿਆਨਾ ਮੈਂ ਰਜਾਈਆਂ ਮੰਗ ਕੇ Bile Ram ਤੋਂ ਲਿਆਉਂਗਾ ਭਾਈ, ਤੈਂ ਪੰਗਾ ਛੇੜਿਆ ਤੂੰ ਨੀ ਰਜਾਈਆਂ ਦੇ। ਆ ਜਾ ਅੰਦਰ ਦਿਖਾਵਾਂ ਤੈਨੂੰ, ਆ ਜਾ। ਆ ਦੇਖ ਕਿਉਂ
ਇਹ ਅੰਦਰ ਗੋਹਾ ਹੀ ਗੋਹਾ ਪਿਆ, ਮੈਂ ਨਹੀਂ ਜਾਂਦੀ ਹੈਗੀ ਅੰਦਰ, ਮੈਂ ਨਹੀਂ ਰਹਿੰਦੀ ਉਰੇ।
ਆ ਇਹ ਗਰਮਾਇਸ਼ ਹੈ ਤੂੜੀ ਵਾਲਾ। ਆ ਬੈਠ ਕੇ ਆਪਣੀ ਦੇਖ, ਆ ਬੈਠ ਅਲੱਗ ਬੈਠ ਕੇ ਦੇਖ।
ਉੱਥੇ ਤਾਂ ਤੂੜੀ ਪਈ ਹੈਗੀ, ਹੁਣ ਤੂੜੀ ਚ ਲਿਟਾਂਗੇ, ਮੈਂ ਨਹੀਂ ਰਹਿੰਦੀ ਉਰੇ।
ਇਹ ਬੜੀ ਤੂੜੀ ਪਤਾ ਕੀ ਰੇਟ ਹੈ ਤੈਨੂੰ? ਹੈ
ਫਿਰ ਤੂੜੀ ਦਾ ਰੇਟ ਤਾਂ ਨਹੀਂ ਪਤਾ ਮੈਨੂੰ, ਫਿਰ ਤੂੜੀ ਚ ਮੈਂ ਨਹੀਂ ਪੈਣਾ ਉਰੇ, ਮੈਂ ਨਹੀਂ ਰਹਿਣਾ ਹੈਗਾ।
ਮੇਰੀ
ਮੈਨੂੰ ਤਾਂ ਜਿੱਥੇ ਘਰੇ ਲੈ ਕੇ ਆਏ ਤੇ ਮੈਂ ਤਾਂ ਉੱਥੇ ਰਹੂੰਗੀ, ਮੈਂ ਨਹੀਂ ਰਹਿੰਦੀ ਉਰੇ।
ਇਹ ਤੇਰਾ ਕੱਲੀ ਦਾ ਘਰ ਬੰਗਲੋ ਪਾ ਗਿਆ, ਬੰਗਲੋ ਬਣ ਗਿਆ ਤਾਂ ਬੰਗਲੋ ਹੈ।
ਮੈਂ ਨਹੀਂ, ਜਦੋਂ ਬਣਾਉਂਗੇ ਦੇਖੀ ਜਾਊਗੀ, ਪਰ ਮੈਂ ਹੁਣ ਉੱਥੇ ਹੀ ਰਹੂੰਗੀ।
ਹੁਣ ਰਾਤੋਂ ਰਾਤ ਤੱਕ ਮੈਂ ਨਕਸ਼ਾ ਕੱਟਣ ਲੱਗ ਰਿਹਾ ਉਰੇ, 2-4 ਦਿਨ ਤਾਂ ਐਡਜਸਟ ਕਰ ਲੈ।
ਫਿਰ ਲੱਕੜ ਦਾ ਘਰ ਕਹਿੰਦੇ ਤੇ ਤੁਸੀਂ ਉਹ ਬਣਾ ਲੈਣੇ ਆਪਾਂ।
ਆ ਮੇਰੇ ਆਰਡਰ ਕਰੂੰਗਾ, ਹਲੇ ਬਣੂਗਾ ਫਿਰ ਇਹ ਕਰੂ ਕੁਛ।
ਤੁਸੀਂ ਇਹ ਗੱਲ ਕਹੀ ਸੀ ਵੀ ਮੈਂ ਰਾਤੋਂ ਰਾਤ ਬਣਾ ਦੂੰਗਾ ਲੱਕੜ ਦਾ ਘਰ।
ਉਹਦਾ ਗੱਲ ਕਹਿਣ ਦੀ ਹੁੰਦੀ ਹੈ, ਬਣਦਾ ਤਾਂ ਨਹੀਂ ਹੁੰਦਾ ਹੈ।
ਫਿਰ ਚਲੋ ਵਾਪਸ ਚੱਲਦੇ ਆਂਗੇ, ਨਹੀਂ ਰਹਿੰਦੇ ਆਪਾਂ, ਚਲੋ ਵਾਪਸ ਚੱਲੀਏ।
ਉੱਥੇ ਚੌਂਕ 'ਚ ਪਏਗੀ।
ਨਹੀਂ, ਆਪਾਂ ਉੱਥੇ ਘਰੇ ਹੀ ਚੱਲਦੇ ਆਂ ਵਾਪਸ।
ਦੇਖ ਮੈਂ ਅਣਖੀ ਬੰਦਾ, ਮੈਂ ਨਹੀਂ ਕੁੱਤੇ ਖਾਣੇ ਕਰਾ ਸਕਦਾ, ਮੈਂ ਤਾਂ ਉਰੀ ਪਊ।
ਮੈਂ ਆਪੇ ਲੜ ਲੂੰ ਉਹਨਾਂ ਨਾਲ, ਮੈਂ ਆਪੇ ਗੇਟ ਖੁਲਾ ਲੂੰਗੀ।
ਮੈਂ ਸਿਰ ਤੇਰਾ ਸਿਰ ਸੁਰ ਪਾੜ ਦੂੰ। ਕੀ ਮੰਗਦੀ ਐ ਤੂੰ? ਆ ਜਾ, ਆ ਦੇਖ, ਆ ਦੇਖ ਟੂਰ ਤੱਕ ਆ ਦੋ ਆ ਡੰਗਰ ਖੜੇ ਆਪਣੇ ਇੱਧਰ ਦੇਖ। ਅੰਦਰ ਨਾ ਹੋਇਆ ਮੇਰੇ ਖੜੇ ਦੇ ਪੂੰਛਾਂ ਮਾਰਦੇ।
ਜੇ ਲੱਤ ਮਾਰੀ ਫੇਰ?
ਇਹ ਨਹੀਂ ਮਾਰਦੇ, ਆ ਜਾ ਦੇਖ, ਆ ਦੇਖ, ਆ ਆ ਆ ਨਾ ਹੈ ਨਾ ਥੱਲੇ ਡੰਗਰ ਦੇਖ ਹੈ।
ਉੱਥੋਂ ਤਾਂ ਬਚ ਕੇ ਆ ਗਈ, ਉਰੇ ਨਹੀਂ ਬਚਦੀ ਮੈਂ।
ਇਹ ਨੂਰੇ ਤੈਨੂੰ ਬਿਮਾਰੀ। ਆ ਦੇਖ, ਆ ਕਮਰਾ ਆਪਣਾ, ਆ ਦੇਖ ਰੂਮ, ਆ ਰੂਮ ਦੇਖ। ਇਹ ਦੇਖ ਹੈ।
ਹਾਂ, ਉਰੇ ਬੈੱਡ ਲਾ ਲਾਂਗੇ ਆਪਾਂ ਲਿਆ ਕੇ, ਉਰੇ ਠੀਕ ਹੈ।
ਬੌਲੀ ਹੋਈ ਆ, ਕਣਕ ਵੇਚ ਕੇ ਬੈੱਡ ਲਿਆ ਮੈਂ, ਕਿੰਨੀ ਕਣਕ ਪਈ ਹੈ।
ਹਾਂ, ਇਹ ਤਾਂ ਠੀਕ ਹੈ।
ਮੇਰੇ ਸਾਲੇ ਭੁੱਖੇ ਮਰਨਗੇ, ਇੱਕ ਥੈਲਾ ਰਹਿ ਗਿਆ ਘਰੇ, ਆਪੇ ਆਣਗੇ ਸਾਡੇ ਕੱਢਦੇ ਉਰੇ।
ਬਾਹਰ ਤਾਂ ਖੁੱਲਾ ਹੀ ਪਿਆ, ਪਾਪਾ ਵੀ ਨਹੀਂ ਦੀਂਦਾ ਕਿਤੇ। ਅੰਦਰ ਆਉਣਾ ਕਮਰੇ 'ਚ, ਲੈ ਮਾਰ ਮਿੱਠੇ ਪੋਚੇ ਜੇ, ਕਿਤੇ ਦੇ ਦੇਵੇ ਪੈਸੇ।
ਇਹ ਗੱਲ ਪੱਕੀ ਆ, ਆਪ ਹੀ ਆਊਗੀ ਉਰੇ।
ਉਹ ਕਿੱਧਰ ਆ ਰਹੇ ਨੀ ਦੇਖੀ, ਉਹ ਕਿੱਧਰ ਆ ਰਹੇ ਮੂੰਹ ਚੱਕੀ।
ਇਹ ਫੇਰ ਆ ਗਿਆ ਮਗਰ ਹੁਣ।
ਚੁੱਪ ਕਰ ਜਾ, ਇਹਨੂੰ ਆ ਜਾਣ ਦੇ ਉਰੇ, ਇਹਨੂੰ ਮੈਂ ਸ਼ਬਦ ਸਿਖਾਉਂਗਾ। ਚੰਗਾ ਆ ਜਾ ਸ਼ੇਰਾ, ਆ ਜਾ ਨੰਗਿਆ।
ਹਾਂ ਪਾਪੇ,
ਵਾਹ ਵਾਹ ਜੀ ਵਾਹ, ਆ ਜਾ ਆ ਜਾ ਪੁੱਤ।
ਉਹ ਪਤਾ ਕੀ ਹੈ, ਫਿਰ ਮੇਰਾ ਤਾਂ ਜੀ ਜਾ ਨਹੀਂ ਲੱਗਿਆ ਹੈਗਾ।
ਉਹ ਮੇਰਾ ਵੀ ਲੱਗਾ ਤੇਰੇ ਜੀ, ਮੇਰਾ ਜੀ, ਆ ਜਾ ਆ ਜਾ ਮੇਰਾ ਸ਼ੇਰ।
ਹੋਰ ਮੈਂ ਕਿਹਾ ਫਿਰ ਮੈਂ ਬੀਬੀ ਨੂੰ ਵੀ ਕਿਹਾ, ਪਾਪੇ ਬਿਨਾਂ ਤਾਂ ਸਰਦਾ ਨਹੀਂ। ਮੈਂ ਕਿਹਾ ਹਾਂ, ਮੇਰਾ ਜੀ ਨਹੀਂ ਲੱਗਦਾ ਹੈਗਾ ਪਾਪੇ।
ਹਾਂ ਨਾ ਮੇਰਾ ਪੁੱਤ ਸਿਆਣਾ, ਆ ਜਾ ਅੰਦਰ ਆ ਜਾ, ਆ ਜਾ ਅੰਦਰ ਆ ਜਾ ਮੇਰਾ ਸ਼ੇਰ, ਆ ਜਾ ਆ ਜਾ।
ਹਾਂ
ਆ ਜਾ ਪੁੱਤ, ਜੀ ਲਵਾਵਾਂਗੇ ਤੇਰਾ।
ਨਾਲੇ ਪੈਸੇ ਜੇ ਲੈ ਜੀ, ਆ ਜਾ ਆ ਜਾ।
ਉਹ ਮੈਂ ਤਾਂ ਉਸੇ ਵਾਸਤੇ ਆਇਆ ਸੀਗਾ।
ਹਾਂ ਹਾਂ
ਮੈਂ ਕਿਹਾ ਬਾਪੂ ਹੈ ਮੇਰਾ ਫਿਰ ਵੀ ਆਖਰ ਨੂੰ।
ਹਾਂ, ਬਹਿ ਜਾ ਬਹਿ ਬਹਿ ਜਾ ਬਹਿ ਜਾ ਪੁੱਤ ਬਹਿ ਜਾ।
ਹਾਂ ਹੋਰ
ਹੋਰ ਦੱਸ ਕੀ ਖਾਏ ਪੀਂਗਾ?
ਮੈਂ ਫਿਰ ਐਂ ਕਹਿੰਦਾ ਸੀ, ਮੈਂ ਕਿਹਾ ਕੋਈ ਚੱਕਰ ਨਹੀਂ, ਮੈਂ ਲਿਆ ਦਿਆ ਕਰੂੰਗਾ ਰੋਟੀਆਂ ਰੂਟੀਆਂ ਉਧਰੋਂ। ਹਾਂ
ਅੱਛਾ ਨਾ ਮੈਨੂੰ ਤੇਰੇ ਹੁੰਦਾ ਕੀ ਚੱਕਰ ਆ ਭਲਾ?
ਮੰਜਾ ਮੁੰਜਾ ਵੀ ਮੈਂ ਲਿਆ ਦੂੰਗਾ ਉਰੇ, ਤੇ ਉਰੇ ਐ ਦੀ ਵੀ ਗਦੈਲਾ ਬਿਸਤਰਾ ਤਾਂ ਹੈ ਨਹੀਂ, ਮੈਂ ਅੱਖ ਬਚੋ ਕੇ ਚੱਕ ਲਿਆਉਂਗਾ।
ਉਹ ਦੇ ਜਾਏਗਾ ਤੂੰ? ਨਾ ਇਹ ਤਾਂ ਸਿਆਣਾ ਹੈ, ਪੈਸੇ ਦੇ ਦਾ ਫਿਰ ਤੈਨੂੰ ਹੁਣ ਹੈ?
ਹਾਂ ਹੋਰ ਹਾਂ ਪੈਸੇ ਪੈਸੇ ਦਾ
ਤੇਰੇ ਲੇਖ ਦੀ ਤੇਰੇ ਦੀ ਹੈ ਹੈ ਕਰੋ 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 ਤੈਂ ਮੈਨੂੰ ਕਢਵਾਦਾ ਹੈ, ਕਰੋ ਤੈਂ ਮੈਨੂੰ ਕਢਵਾਦਾ, ਹਲੇ ਹਲੇ ਵੀ ਚਲਾਕੀਆਂ ਕਰਦਾ ਹੈ ਨਾ।
ਆ ਬਾਪੂ ਮਾਰਦਾ ਕਿਉਂ ਹੈ?
ਮੈਂ ਤੈਨੂੰ ਉੱਥੇ ਬੈਡਾਂ ਤੇ ਪਿਆ ਕੀ ਮਾੜਾ ਬੁਰਾ ਲੱਗਦਾ ਸੀ ਪਿਆ ਹੈ?
ਹਾਂ,
ਬੈੱਡ ਤਾਂ ਉਰੇ ਲਿਆ ਦੂੰਗਾ ਮੈਂ।
ਕੰਜਰਾ ਤੈਂ ਘਰ ਪੱਟਿਆ ਹੋਇਆ, ਗੋਹੇ 'ਚ ਪਤਾ, ਗੋਹੇ 'ਚ ਪਤਾ ਮੈਨੂੰ ਹੈ, ਗੋਹੇ 'ਚ ਪਤਾ ਹੈ।
ਆਏ ਆਏ ਬਾਪੂ
ਐਸੇ ਨੇ ਦੱਸਿਆ ਉਹਨੂੰ, ਐਸੇ ਨੇ ਬੁਲਾਇਆ।
ਕਹਿ ਦੇ
ਦੇ ਦੇ ਹੈ
ਚੱਲ ਚੱਲ, ਇੰਨੀ ਜ਼ੋਰ ਦੀ ਵੀ ਨਾ ਮਾਰੋ ਜੀ, ਮੁੰਡਾ ਆਪਣਾ।
ਘਰ ਪੱਟਦਾ ਮੇਰੇ ਸਾਲੇ ਨੇ, ਮੁੰਡੇ ਮੁੰਡੇ ਨੇ ਹੈਂ।
ਮੈਂ ਮਾਮੇ ਨੂੰ ਬੁਲਾਨਾ,
ਰੋ ਨਾ ਪੁੱਤ ਬਸ।
ਮੈਨੂੰ ਆਏ ਦੀ ਸਾਰੀ ਫੈਮਿਲੀ ਇਕੱਠੀ ਰਹਾਂਗੇ, ਇਕੱਠੀ ਰਹਾਂਗੇ। ਸਾਲਾ ਕਦੇ ਮਾਮੇ ਨੂੰ ਫੋਨ ਕਰ ਦਿੰਦਾ, ਕਦੇ ਲਾਲੇ ਨੂੰ ਫੋਨ ਕਰ ਦਿੰਦਾ।
ਹੁਣ ਤਾਂ ਬੁਲਾਊਂਗਾ ਮਾਮੇ ਨੂੰ।
ਹਲੇ ਵੀ ਬੁਲਾਏਗਾ, ਹਲੇ ਵੀ ਬੁਲਾਏਗਾ, ਬੁਲਾਏਗਾ, ਹਲੇ ਬੁਲਾਏਗਾ। ਮੇਰਾ ਸਾਲੇ ਨੇ ਬਿਜਲੀ ਪਾਣੀ ਪਕੜੀ, ਮੈਂ ਜੰਗਲੀ ਬਿਜਲੀ ਕਰ ਦੂੰ, ਤੂੰ ਦੁੱਖ ਦੇ ਲਿਆ ਮੈਨੂੰ ਤਾਂ।
ਮਾਮੇ ਨੂੰ ਬੁਲਾਊਂਗਾ, ਕਹੂੰਗਾ ਉੱਥੇ ਵੜ ਰਿਹਾ।
ਮੈਂ ਉਹਨੇ ਮਰ ਕੇ ਉਰੇ ਆ, ਉਰੇ ਆ ਸਾਲਾ, ਹਲੇ ਵੀ ਜਲਦੀ ਤੇ ਪੈਟਰੋਲ ਪਾਉਂਦਾ ਹੈ।
ਤੁਸੀਂ ਕਾਹਤੋਂ ਕੁੱਟਤਾ? ਉਹ ਫੇਰ ਆਊਗੀ ਉਰੇ ਭਖੀ ਭਖਾ।
ਆਹ ਤੇ ਤੰਗਲੀ ਕਰ ਦੂੰ ਮੇਰੇ ਸਾਲਾ ਨੇ ਬਿਜਲੀ। ਤੂੰ ਵੀ ਦੱਸਦੇ ਰਹਿਣਾ ਕਿ ਜਾਣਾ ਹੈ।
ਨਾ ਰਹੂੰਗੀ ਮੈਂ ਤਾਂ।
ਹਾਂ ਕਰ ਸਫਾਈ ਕਰ ਫਿਰ, ਚੱਲ ਅੰਦਰ। ਮੈਂ ਲਿਆਣਾ ਰਜਾਈਆਂ ਰਜੂਈਆਂ ਚੱਕ ਕੇ, ਨਾਲੇ ਰਾਸ਼ਨ ਲਿਆਣਾ ਹੈ।
ਸਫਾਈ ਕਰਾਂ।
ਅੱਜ ਤਾਂ ਮੈਨੂੰ ਲੱਗਦਾ ਆਪਾਂ ਰੋਟੀ ਕਿਤੇ ਬਾਬੇ ਦੀ ਫੜ ਲੈਣੇ ਆ, ਖਾ ਲਾਂਗੇ ਦੋ ਦੋ ਰੋਟੀਆਂ। ਆਹ ਦੇਖ ਨੀ, ਇਹਨਾਂ ਨੂੰ ਡਾਲਿਆ, ਆਹ ਕੁਰਸੀਆਂ ਬਣ ਗਈਆਂ, ਸੋਫੇ ਬਣ ਗਏ ਆਪਣੇ।
ਪਵਾਂਗੇ ਕਿੱਥੇ?
ਹੈਂ?
ਪਵਾਂਗੇ ਕਿੱਥੇ?
ਇਹ ਤੂੜੀ ਵਿਛਾ ਲਾ ਤੇ ਉੱਪਰ ਮਾੜੀ ਮੋਟੀ ਪਰਾਲੀ ਪਿੱਛੇ ਪਾ ਲਾਂਗੇ, ਆ ਪੱਲੀ ਲਾ ਲਾਂਗੇ।
ਆ ਕਿਵੇਂ ਸਾਫ਼ ਕਰੂੰਗੀ ਮੈਂ ਨਾ?
ਦੇਖ ਲੈ, ਨਹੀਂ ਹੁੰਦੀ ਹੁਣ ਤਾਂ ਕਰੇਂਗੀ ਇਹ ਦੁੱਖ ਦੇ ਲਿਆ ਮੇਰੇ ਸਾਲਿਆਂ ਨੇ। ਚੱਲ ਛਿੱਤਰਾ, ਕਾਹਨੂੰ ਬੀਪੀ ਵਧਾਇਆ, ਬੋਤਲ ਲਿਆ ਜਾ ਕੇ, ਦੋ ਚਾਰ ਪੈਗ ਲਾਣੇ, ਪਾਲਾ ਤਾਂ ਲੱਗਣੀ। ਹੋਰ ਤਾਂ ਨਹੀਂ ਚਾਹੀਦਾ ਕੁਛ? ਦੇਖ ਲੈ ਚੰਗਾ ਫਿਰ ਕਰ ਕੰਮ, ਐ ਨਹੀਂ ਸਲੋਟ ਆਂਦੀਆਂ ਇਹ।
ਚੱਲ ਚੱਲ ਚੱਲ, ਆ ਜਾ ਪੁੱਤ, ਰੋ ਨਾ। ਮੈਂ ਕਿਹਾ ਹੈ ਵੇ, ਮੈਨੂੰ ਗੱਲ ਤਾਂ ਦੱਸ, ਮੈਂ ਤਾਂ ਤੇਰੇ ਮਗਰ ਲੱਗ ਕੇ ਤਾਂ ਆ ਗਈ, ਤੈਨੂੰ ਕੁੱਟਿਆ ਕਾਹਤੋਂ?
ਮੈਂ ਤਾਂ ਡੰਗਰਾਂ ਨੂੰ ਕੱਖ ਪਾਉਣ ਆਇਆ ਸੀ।
ਫੇਰ ਵੀ ਕੁੱਟਿਆ? ਚੱਲ ਆ ਜਾ, ਆ ਜਾ ਕੇਰਾਂ।
ਕਹਿੰਦਾ ਪੈਰ ਚੜਾਉਣ ਆਇਆ ਸੀ।
ਬੂ ਮੈਂ ਮਰ ਜਾ, ਗਾਲਾਂ ਦਿੰਦਾ ਤੀ ਹੈ?
ਹਾਂ।
ਸੁਣਾਈਆਂ ਨਹੀਂ ਗਈਆਂ ਚਾਰ। ਆ ਜਾ, ਆ ਜਾ, ਆ ਜਾ।
ਮੈਂ ਤਾਂ ਆਪ ਵੀ
ਹੈ ਵੇ, ਨਾ ਮੈਨੂੰ ਐ ਦੱਸ,
ਹਾਂ। ਕੀ ਗੱਲ ਉਹਦਾ ਉਦੋਂ ਘਰੋਂ ਕੱਢਣ ਵੇਲੇ ਦੇਖਦੀ, ਹੁਣ ਨਹੀਂ ਮੈਂ ਆਂਦਾ, ਹੁਣ ਥੋੜੀ ਆਉਂਗਾ ਮੈਂ।
ਮੈਂ ਤੈਨੂੰ ਲੈਣ ਨਹੀਂ ਆਈ।
ਹਾਂ, ਹੁਣ ਛੇਤੀ ਪੈਰ ਜਾਗ ਗਿਆ।
ਤੇਰੇ ਆ ਬੁੱਥੀ ਦੇਖੀ ਐ?
ਹਾਂ। ਮਹਾ ਜਮੀ ਨਹੀਂ ਆਂਦਾ, ਪੂਰੀ ਰਹੂੰ।
ਮੈਂ ਤਾਂ ਹੱਥ ਬੰਨ੍ਹਦੀ ਆ, ਮੈਨੂੰ ਤਾਂ ਲੋੜ ਨਹੀਂ ਤੇਰੀ।
ਪੰਜ ਸੱਤ ਜੰਮੂ ਨਿਆਣੇ।
ਮੇਰੇ ਪਾਸ ਤਾਂ ਲਾਈਨ ਲਾ ਦੀ, ਚਾਹੇ ਕ੍ਰਿਕਟ ਦੀ ਟੀਮ ਇਕੱਠੀ ਕਰਤੀ,
ਹਾਂ ਹਾਂ,
ਦੀਦੀ ਚੱਲੀਏ ਘਰੇ, ਚੱਲੀਏ।
ਮੈਂ ਤਾਂ ਨਹੀਂ। ਹਾਂ, ਆ ਜਾ, ਚੱਲੀਏ ਘਰੇ। ਤੈਨੂੰ ਬਾਹਲੀ ਕਾਹਲੀ ਘਰੇ ਜਾਣ ਦੀ ਹੈ ਨਾ?
ਡੰਗਰਾਂ ਵਾਲੇ ਬਾੜੇ ਚ ਡੰਗਰੇ ਜੰਮੀ
ਨਾ ਹਾਂ, ਤੈਂ ਮੇਰਾ ਪੁੱਤ ਕਟਵਾਤਾ ਉਰੇ ਬੁਲਾ ਕੇ, ਹੈ?
ਮੈਂ ਨਹੀਂ ਕੁਛ ਕਿਹਾ ਹੈਗਾ, ਇਹ ਤਾਂ ਬਾਪੂ ਸਾਰੀ ਗੱਲ ਹੈ।
ਤੇਰਾ ਸੱਜਰਾ ਤੈਨੂੰ ਪੁੱਛ ਕੀ ਲੈਣਾ ਇਹਦੇ ਉਰੇ?
ਕੱਖ ਪਾਉਣਾ ਆਇਆ ਸੀ ਗਾਈਆਂ ਨੂੰ।
ਪੈਸੇ ਲੈਣਾ ਸੀ 50,000 ਰੁਪਿਆ।
ਹੈ ਵੇ, ਹੈ ਵੇ, ਹੈ ਵੇ, ਮੈਂ ਤੈਨੂੰ ਕਿਹਨੇ ਕਹਿ ਪੈਸੇ ਲੈਣ ਨੂੰ?
ਹੈ
ਕਿਹਨੇ ਕਹੇ ਤੈਨੂੰ? ਹਾਂ, ਤੇਰਾ ਬਜੇ, ਤੇਰਾ ਬੇੜਾ, ਤੇਰਾ ਤਾਂ ਮੇਰੀ ਨੀਵੀਂ ਪਾ ਥਾਂ ਥਾਂ ਬਜੇ ਤੇਰਾ
ਕਿਆ
ਨਾ ਨਾ ਦੀਦੀ, ਕਾਹਤੋਂ ਕੁੱਟਦੇ ਹੋ?
ਬੇੜਾ। ਬਹਿ ਜਾ ਨੀ ਤੂੰ ਉੱਠ ਜਾ ਨਾਲੇ ਹੋਰ
ਐ ਵੀ ਚੰਬੜਾ ਕੇ ਫੇ ਚੰਬੜਾਉਂਗੀ ਇਹਨੂੰ ਤੁਸੀਂ।
ਚਮਲਾਏਗਾ ਤੂੰ, ਜਿਹੇ ਚੱਜ ਤੇਰੇ ਨੇ ਨਾ, ਮੁੰਡਾ ਵੀ ਉਹੇ ਜਿਹੇ ਚੱਜ ਕਰਦਾ ਹੈਗਾ।
ਹਾਂ,
ਹਾਂ
ਅੱਜ ਕੀ ਕਰਦਾ ਹੈ? ਪਹਿਲਾਂ ਤਾਂ ਮੇਰੇ ਗਰਦਨ ਤੇ ਗੁੱਠਾ ਦੇਈ ਰੱਖਿਆ ਸੀ, ਮੈਨੂੰ ਮੰਮੀ ਚਾਹੀਦੀ ਹੈ, ਨਵੀਂ ਮੰਮੀ ਚਾਹੀਦੀ ਹੈ, ਰੋਟੀਆਂ ਪਕਾ ਪਰੌਂਠੇ ਪਕਾਉਣ ਵਾਲੀ ਚਾਹੀਦੀ ਹੈ।
ਹਾਂ ਹੋਰ ਹਾਂ।
ਹੈ ਨਾ ਤਾਂ ਆਪਣਾ ਪਿਆਰ ਤੋੜਤਾ ਮੇਰੇ ਸਾਲੇ ਨੇ।
ਵੇ ਮੇਰੀ ਗੱਲ ਸੁਣ, ਜਵਾਕ ਤਾਂ ਜਿੱਦ ਕਰਦੀ ਹੁੰਦੇ ਨੇ ਵੀ ਸਾਨੂੰ ਫਲਾਣੀ ਚੀਜ਼ ਚਾਹੀਦੀ ਹੈ, ਫਲਾਣੀ ਚੀਜ਼ ਚਾਹੀਦੀ ਹੈ।
ਹਾਂ,
ਇਹਦਾ ਮਤਲਬ ਇਹ ਨਹੀਂ ਹੁੰਦਾ ਵੀ ਜਵਾਕ ਦੀਆਂ ਸਾਰੀ ਜਿੱਦਾਂ ਪਗਾਈਆਂ ਜਾਣ।
ਮੇਰੀ ਗੱਲ ਸੁਣ, ਜਦ ਇਹ ਪਹਿਲੀ ਵਾਰ ਪਾਪਾ ਕਹਿਣ ਲੱਗਿਆ, ਮੈਨੂੰ ਕਹਿੰਦਾ ਸਾਈਕਲ ਹੀ ਲਿਆ, ਸਾਈਕਲ ਹੀ ਲਿਆ ਕੇ ਦਿੱਤੀ।
ਅੱਛਾ,
ਫੇਰ ਮੈਨੂੰ ਕਹਿੰਦਾ ਮੈਂ ਕਾਲਜ ਜਾਣਾ, ਮੋਟਰਸਾਈਕਲ ਲਿਆ ਕੇ ਦਿੱਤਾ।
ਹਾਂ,
ਕਿੰਨੇ ਕੁ ਮੈਂ ਕਦੇ ਜਵਾਬ ਦੇ ਨਹੀਂ ਸਕਦਾ, ਮੇਰੇ ਜਾਨ ਤੋਂ ਪਿਆਰਾ ਹੈ।
ਅੱਛਾ ਅੱਛਾ, ਇਹੀ ਡਿਮਾਂਡ ਹੈ ਨਾ ਮੇਰੇ ਤੋਂ ਰੱਖ ਲਈ, ਕੱਲ ਨੂੰ ਮੈਨੂੰ ਕਿਹਾ ਵੀ ਤੂੰ ਵੀ ਨਵਾਂ ਫਿਰ ਪਾਪਾ ਲੈ ਕੇ ਆ ਫੇਰ
ਮੰਮੀ ਕਹੇ ਮੈਂ ਮੰਮੀ ਲੈ ਕੇ
ਮੈਂ ਤਾਂ
ਨਾ ਫੇਰ।
ਆਹ ਜਾਣਦਾ
ਮੰਮੀ ਮੰਗੀ ਤੀ ਮੈਨੂੰ ਕਹਿੰਦਾ ਲਿਆ ਕੇ ਦੇ।
ਹਾਂ ਅੱਛਾ, ਆਪਦੇ ਵਾਰੀ ਜਾਣ ਦੇ।
ਜਾਣਦਾ ਹਾਂ, ਤੂੰ ਚਾਂਬਲੀ ਫਿਰਦੀ ਐ ਨਾ, ਜਿਹੜੀ ਆਫਰੀ ਫਿਰਦੀ ਐ, ਘਰ ਪੱਟੇਂਗੀ ਘਰ।
ਕਿਉਂ, ਕੀ ਗੱਲ? ਆਫਰ ਤਾਂ ਆਪ ਲੈ ਦੱਸ, ਲੈ ਘਰ ਪੱਟੇਂਗੀ?
ਹਾਂ ਹਾਂ ਹਾਂ,
ਘਰ ਤਾਂ ਪੱਟਿਆ ਗਿਆ, ਕਾਸਰ ਹੀ ਕੋਈ ਪੱਟਣ ਨੂੰ।
ਚੰਗਾ ਭਲਾ ਮੈਂ ਨੀਵਾਂ ਛਿੱਤਰ ਖਾ ਕੇ ਤੇ ਤੂੰ ਰਹਿਣ ਲੱਗ ਗਈ ਘਰੇ ਵੀ ਨਾ ਕੋਈ ਨਹੀਂ।
ਆਪਣਾ ਘਰ ਹੈ, ਆਪਣਾ ਘਰ ਹੈ।
ਕੋਈ ਨਾ ਕੋਈ ਨਾ ਕੋਈ ਨਾ,
ਇੱਥੇ ਮਾਰਿਆ ਬੀਬੀ ਮੇਰੇ।
ਚੱਲ ਤੂੰ।
ਮੁੰਡੇ ਦੇ ਨਾਲ ਮਾਰੀ, ਮੈਂ ਤੈਨੂੰ ਦੱਸਾਂ।
ਹਾਂ
ਹਾਂ, ਆਪਦਾ ਹਿਸਾਬ ਚ ਰਹੀ।
ਨਹੀਂ,
ਜੇ ਤੇਰੇ ਨਾਲ ਆਹ ਸੜੀ ਹੋਈ ਜਨਾਨੀ ਨਾ ਹੁੰਦੀ, ਚਾਹੇ ਤੂੰ ਮੁੰਡੇ ਨੂੰ ਕੁੱਟ-ਕੁੱਟ ਕੇ ਚਾਹੇ ਲੱਤ ਬਾਂਹ ਤੋੜ ਦਿੰਦਾ ਨਾ, ਮੈਂ ਤਾਂ ਨਹੀਂ ਬੋਲਦੀ ਤੀ।
ਲੋਕਾਂ ਦੇ ਘਰ ਦਾ ਪੜਦਾ ਸੀਗਾ ਚੁਗਲੀਆਂ ਚੁਗਲੀਆਂ ਲਾ ਲਾ ਕੇ, ਆਪਦਾ ਪੜਦਾ ਸਾਲੇ ਨੇ ਹੈ।
ਤੇਰੇ ਤੇ ਸਿੱਖਿਆ, ਜਿਹੇ ਜੀ ਸਿੱਖਿਆ ਤੂੰ ਤੈਨੂੰ ਦਿੰਦਾ ਰਿਹਾ, ਉਹ ਜਾਏ ਸਿੱਖਦਾ ਗਿਆ।
ਮੈਂ ਕਰੀ ਬੈਠਾ ਇੰਨੇ ਪੈਸੇ ਇਕੱਠੇ ਵੀ ਨਾ ਮੇਰੇ ਪੁੱਤ ਦੇ ਵਿੱਚ ਖਾੜਾ ਲਾਉਂ ਹੈ, ਸਾਰੇ ਪਿੰਡ ਨੂੰ ਬਰਾਤ ਲੈ ਕੇ ਜਾਊਂ।
ਹਾਂ ਵੇ ਇੱਕ ਗੱਲ ਹੋਰ ਹੈ, ਵਿਆਹ ਤਾਂ ਚੱਲ ਮੁੰਡੇ ਦਾ ਹੁਣ ਵੀ ਹੋਊਗਾ, ਫੇਰ ਕੀ ਗੱਲ ਹੋ ਗਈ ਜੇ ਤੂੰ ਹੁਣ ਪਿਓ ਨਹੀਂ ਰਿਹਾ? ਖਾਲਾ ਤਾਂ ਤੁਸੀਂ ਦੋਨੇ ਜੀ ਲਾ ਲਿਓ, ਨਾਲ ਸਾਡੇ ਪੈਸੇ ਵੱਜ ਜਾਣਗੇ ਰਲ ਕੇ ਵਿਆਹ 'ਚ।
ਕੋਈ ਨਹੀਂ, ਕੋਈ ਨਹੀਂ, ਦੇਖੂਗਾ ਡੋਲੀ ਵਾਲੀ ਗੱਡੀ ਉੱਪਰ ਹੀ ਕੌਣ ਪੈਸੇ ਦੇਖਦਾ।
ਹਾਂ ਹੋਰ
ਨਵਾਂ ਡੈਡੀ ਲਿਆ ਸੀ, ਨਵਾਂ ਨਵਾਂ ਲਿਆ ਸੀ।
ਨਵਾਂ ਡੈਡੀ ਨਹੀਂ, ਮੇਰਾ ਭਾਈ ਛਿੱਟੂਗਾ।
ਹਾਂ ਭਾਈ ਦੇਖੂ।
ਹਾਂ, ਭਾਣਜੇ ਦੀ ਡੋਲੀ ਵਾਲੀ ਗੱਡੀ ਉੱਤੇ ਨਹੀਂ ਪੈਸੇ।
ਹਾਂ
ਹਾਂ
ਮਾਮੇ ਹੈਗੇ ਨੇ ਮੇਰੇ, ਹਾਂ।
ਆ ਜਦ ਨੂੰ ਉਹ ਆਊਗਾ ਨਾ, ਉਦੋਂ ਨੂੰ ਗੱਡੀ ਲੰਘ ਜੂਗੀ।
ਹਾਂ ਹੈਗੇ ਨੇ।
ਤੇਰੇ 50,000
ਹਾਂ
ਭਾਵੇਂ ਤੇਰੇ
ਨੂੰ ਚੱਕ ਦੂੰਗਾ।
ਹਾਂ,
ਠਾਰ ਅਗਲੇ ਕੋਲੇ ਉੱਪਰ ਦੀ ਚੜਾ ਦੂਗਾ, ਪਿੰਜਰਾ ਕੱਢ ਜੂਗਾ ਨਾਲੇ ਦੇਖ ਲੈ।
ਜਾਣਦਾ ਮੈਂ ਜਾਣਦਾ, ਮਹਿੰਦਰਾ ਦਾ ਇੰਜਣ ਤਰ੍ਹਾਂ ਹੀ ਫਿਰਦਾ ਪੁਰਾਣੀ ਗੱਡੀ ਤੇ ਹੈ।
ਹਾਂ ਜਾਣਦੀ ਹਾਂ। ਹਾਂ ਤੂੰ ਤਰਾ ਲੈ, ਤੂੰ ਤਰਾ ਕੇ ਦੇਖ ਲੈ, ਇੰਜਣ ਹੈਗਾ।
ਮੇਰੇ ਲਈ ਗੱਡੀ ਆ ਖੜੀ 18 ਮਾਡਲ ਹੈ।
ਹਾਂ ਕੀ ਅੰਤ ਹੈ, ਦੇਖ ਲੈ 18
ਹਾਂ
ਬੀਬੀ,
ਮਾਡਲ।
ਹਾਂ,
ਨਾਲੇ ਆਪਾਂ ਡੰਗਰ ਪਰਾਂ ਲੈ ਕੇ ਜਾਵਾਂਗੇ ਖੋਲ ਕੇ।
ਚਾ ਸਾਲਾ ਲੱਗਦਾ ਡੰਗਰਾਂ ਦਾ।
ਮੇਰੀ ਗੱਲ ਸੁਣ, ਮੇਰੀ
ਸਾਡੇ ਨੇ
ਹਾਂ
ਗੱਲ ਸੁਣ, ਮੇਰੀ ਗੱਲ ਸੁਣ ਬੇ, ਤੈਂ ਡੰਗਰਾਂ ਤੋਂ ਕੀ ਕਰਾਉਣਾ ਉੱਥੇ?
ਹੋਰ।
ਕਿੱਥੇ ਉਹਨੇ ਕਿ ਡੰਗਰ ਜਾ ਕੇ ਦੇਖੇ। ਘਰ ਦੀ ਰਜਿਸਟਰੀ ਵੀ ਸਾਡੇ ਨਾਲ ਹੈ ਨਾ,
ਹਾਂ,
ਹਾਂ,
ਜਿੰਨੇ ਦਿਨ ਤੁਹਾਡਾ ਕੋਈ ਮੂੰਹ ਸਿਰ ਬਣਦਾ ਨਹੀਂ ਪੂਰਾ ਪਰਾਂ, ਜਿਹੜਾ ਤੇਰਾ ਘਰ ਬਾਹਰ ਹੈਗਾ ਕਿਤੇ ਜਾ ਕੇ।
ਨਾ ਹੈਲੋ, ਤੈਨੂੰ ਸਟਾਂਪ ਦਵਾਂ, ਰਜਿਸਟਰੀ ਕਰਾਵਾਂ ਨਾ?
ਹਾਂ ਕੀ ਗੱਲ?
ਹੈ
ਇਹਦੀ ਰਜਿਸਟਰੀ ਕਰਾ ਤਾਂ ਲਈ ਤਾਂ ਹੈ,
ਪਹਿਲਾਂ ਮੇਰੀ ਗੱਲ ਸੁਣ,
ਹੈ,
ਇਹਦੀ।
ਉਹ ਮੇਰੇ ਤਾਂ ਦੋ ਪਲਾਟਾਂ ਦੀ ਨਾ ਹੁੰਦੀ
ਆ ਇਹਦੀ ਕਹਿੰਦਾ ਇਹਦੀ।
ਮੰਮੀ ਆ ਤੇਰੀ
ਹਾਂ, ਦੇਖ ਲੈ ਕਿਵੇਂ
ਮੰਮੀ ਦਾ ਮੇਰੀ ਆ ਰਹੀ।
ਜੀ ਇਸੇ ਬੋਲ ਬਸ ਸਾਲਿਆ।
ਮੈਂ ਨਹੀਂ ਬਚਾਉਂਦੀ ਤੈਨੂੰ ਹੁਣ ਜੇ ਕੋਈ ਕੁੱਟੂਗਾ।
ਹਾਂ, ਇਹ ਫੇਰ ਵੀ ਵਿਚਾਲੀ ਤੇਰੇ ਆਲੇ ਵਿਚਾਲੇ ਹੋਈ ਨਾ ਮਾਰਨਾ
ਹਾਂ
ਇਹ ਤਾਂ ਹੋਣੀ ਤਾਂ ਗਾਉਂ ਆ, ਇਹ ਤਾਂ ਪੈਰ ਗਡੋੜੇ ਨੇ ਇਸ ਘਰੇ ਹੁਣ ਤਾਂ ਇਹਨੂੰ ਗਾਉਂ।
ਮਾਰਨਾ ਨਹੀਂ। ਇਹ ਕਹਿੰਦੀ ਆਪਾਂ ਜਵਾਕ ਇਹੀ ਰੱਖਾਂਗੇ, ਇਹ ਤਾਂ ਇੰਨੀ ਸਿਆਣੀ ਆ ਹੈ, ਤੁਸੀਂ ਜਲੂਸ ਕਰਤਾ।
ਹਾਂ ਇਹ ਤਾਂ ਦਫਾਸਲੀ ਹੈ, ਇਹ ਤਾਂ ਨੇਤੇ ਬਦਲ ਜੇ, ਕਦੇ ਕਾਂਗਰਸੀਆਂ ਕਣੀ, ਕਦੇ ਕਾਲੀਆਂ ਕਣੀ, ਕਦੇ ਝਾੜੂ ਵਾਲਿਆਂ ਕਣੀ, ਕਦੇ ਕੋਈ ਜੈਰੋ ਦੇ ਕਮਲ ਦੇ ਫੂਲ ਵਾਲੇ ਹੁੰਦੇ ਨੇ ਉਹਨਾਂ ਕਣੀ।
ਹਾਂ
ਆ ਤੈਨੂੰ ਤੇਰਾ ਸਾਰਾ ਕੁਝ ਵੇਚ ਵੱਟ ਕੇ ਤੈਨੂੰ ਖਾ ਗਈ ਨਾ, ਹੋਰ ਪਤਾ ਨਹੀਂ ਕਿਹਦੇ ਡੇਰਾ ਲਾਊਗੀ ਜਾ ਕੇ।
ਮੈਂ ਨਹੀਂ, ਮੈਂ ਤਾਂ ਤੈਨੂੰ ਹੱਥ ਬੰਨਦਾ,
ਚੱਲ ਵੇ ਚੱਲੀਏ ਘਰੇ, ਚੱਲਦੀ
ਭੱਗ ਜਾ ਭੱਗ ਜਾ,
ਸਾਡਾ ਘਰ
ਆ।
ਤੇ ਉਰੇ ਤਾਂ
ਰਹਿਣ ਦੇ ਦੋ ਸਾਨੂੰ
ਕੀ ਗੱਲ ਆ? ਕਿਉਂ ਡਰ ਮਾਰਿਆ ਤੇਰਾ?
ਹੈ। ਪਰ ਇਹਦੇ ਕਣੀ ਦਾ ਖਾਈਆਂ ਕੱਢ, ਮੇਰੇ ਕਣੀ ਅੱਖ ਮਿਲਾ। ਹਾਂ ਹਾਂ ਹਾਂ, ਮੈਂ ਤੈਨੂੰ ਕਹਿਣਾ ਘਰੋਂ ਦਾ
ਹਾਂ ਆ ਜਾ, ਆ ਜਾ ਮਲਿਆਕ। ਹਾਂ ਕੀ ਕਰੇਗਾ ਤੂੰ?
ਨਾ ਕਿਉਂ ਅੱਖ ਮਿਲਾਉਣੀ ਹੈਗੀ?
ਕਰਤਾ,
ਬੀਬੀ, ਤੂੰ ਵੀ ਬਰੋਬਰ ਦੀ
ਉਧਰ ਅੱਖ ਮਿਲਾ ਜਾ ਕੇ ਕਿਤੇ ਹੋਰ।
ਮੇਰੀ ਰਾਫਲ ਨੂੰ ਹੱਥ ਨਾ ਲਾ ਦਿਓ ਪਰ ਉੱਥੇ
ਤੇਰੀ ਰੱਖ ਨੂੰ। ਆਹੋ, ਲਾਇਸੈਂਸ ਕਰਾ ਰੱਖਿਆ ਇਹਦਾ।
ਕੀ ਅੰਤ ਹੈ? ਲੈ ਫੜ, ਲੈ ਲੈ ਰਾਫਲ, ਤੇਰੇ ਘਰ ਵਾਲੇ ਦੀ ਰਾਤ ਬਰਾਤੇ ਲੋੜ ਪਊਗੀ ਜੇ ਕਬਜੇ ਕੁਬਜੇ ਤੇ ਜਾਣਾ ਪੈ ਗਿਆ। ਚੰਗਾ ਆਉਂਦਾ ਵੱਡਾ ਬੈਲੀ, ਭੁੱਖੀ ਤਾਂ ਤਾਂ ਪੂਰੀ ਨਹੀਂ ਹੁੰਦੀ ਆਪਦੀ।
ਵਗ ਜਾ ਵਗ ਜਾ, ਨਾ ਥਾਂ ਵਿੱਚ ਦੀ ਕੱਢ ਦੂੰ
ਹਾਂ ਤੂੰ ਬਾਲਾ ਨਾ ਕੱਟ ਕੱਟ ਜੇ ਬੋਲ ਮੈਨੂੰ,
ਐ ਕਿਵੇਂ ਕੱਟੇਗਾ?
ਜੇ ਢਿੱਡ ਵਿੱਚ ਦੀ ਪਾ ਲਈ ਨਾ ਸੌਰੀ ਅੰਦਰਾਂ ਬਾਹਰ ਆ ਜਾਣਗੀਆਂ।
ਮੇਰੀ ਬੀਬੀ
ਮੇਰੇ।
ਹਾਂ ਚੱਲ ਵੇ, ਕੀ ਇਹਦੇ ਮਲੰਗ ਦੇ ਮੂੰਹ ਲੱਗਣਾ ਇਹ ਜਿਹੇ।
ਐ, ਹੱਥ ਨਾ ਲਾ ਦੀ। ਹਾਂ, ਮੇਰੇ ਤਾਂ ਮਾਰ ਗਿਆ। ਨਾਲੇ ਡੰਗਰ ਲੈ ਕੇ ਜਾਵਾਂ ਖੋਲ ਕੇ ਅਸੀਂ।
ਹਾਂ
ਆ ਪੈਸੇ ਲੈ ਜਾ, 50,000 ਰੁਪਇਆ ਲੈ ਆ ਜਾ।
ਨਾ ਲੋੜ ਨਹੀਂ ਆ, ਤੇਰੀ ਧੀ ਮੈਨੂੰ ਲਿਆ ਕੇ ਦੇ ਦੀ ਕੋਈ ਨਾ ਕੋਈ ਸਮਾਨ।
ਹਾਂ, ਵੱਡੇ ਬੈੱਡ ਲਿਆਉਂ, ਵੱਡੇ ਦਰਾਜਾਂ ਵਾਲੇ।
ਹਾਂ
ਆਹੋ।
ਹਾਂ, ਸੋਫੇ ਲਿਆਉਂ, ਕਾਰ ਲਿਆਵਾਂਗੇ।
ਮੇਰੇ ਭਾਵੇਂ ਤਾਂ ਰੂਹਾਂ ਵਾਲੇ ਲਈ, ਹਾਂ ਕੁਛ ਮਰਜ਼ੀ ਲਿਆਈ, ਅੱਗ ਲੱਗੇ ਤੈਨੂੰ ਨਾ ਤੁਹਾਡੇ ਬੈੱਡਾਂ ਨੂੰ। ਹਾਂ ਆ ਜਾ।
ਹਾਂ, ਮੱਚੀ ਆਈ ਮੱਚੀ ਗਈ, ਆਈ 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 ਮਚਾਉਂ ਹੈ।
ਜਾ ਭੱਗ ਜਾ ਭੱਗ ਜਾ। ਹਾਂ ਮੱਛਲੀ ਦੇਖ ਲੈ ਕਿਵੇਂ ਹੈ।
ਕੱਲ ਨੂੰ ਨਿਉਆਂ ਭਰ ਦਾਂਗੇ ਕੋਠੀ ਦੀਆਂ। ਹਾਂ,
ਇਹ ਤਾਂ ਦੇਖਣ ਆਈ ਸੀ ਉਰੇ ਕੀ ਕਰਦੇ ਨੇ, ਕੀ ਕੁਛ ਲੈ ਆਏ।
ਐਂ ਕਰ, ਸ਼ੈਂਪੂ ਤੈਨੂੰ ਮੈਂ ਲਿਆ ਕੇ ਦੇਣਾ, ਠੰਡੇ ਪਾਣੀ ਚ ਨਹਾ ਕਹਾਂਗੇ ਆ ਨਾ ਲੈਤਾ।
ਨਾ, ਮੈਂ ਨੀ ਨਹਾਉਣਾ ਹੈਗਾ, ਮੈਂ ਤਾਂ ਕੱਲ ਨਹਾ ਲਈ ਸੀਗੀ, ਅੱਜ ਨੀ ਮੈਂ ਨਹਾਉਂਦੀ ਹੈਗੀ।
ਹਾਂ। ਅੱਛਾ। ਚੱਲ ਚੰਗਾ ਫਿਰ, ਜਾ ਉਹ ਗੋਹਾ ਗੂਏ ਦਾ ਇਕੱਠਾ ਕਰ, ਮੈਂ ਕਰਦਾ ਇੰਤਜ਼ਾਮ ਕੱਪੜੇ ਲੀੜੇ ਦਾ।
ਉਹ ਅੱਧਾ ਕੁ ਤਾਂ ਕਰਤਾ, ਅੱਧਾ ਕੁ ਫੇਰ ਕਰ ਦੂੰਗੀ।
ਨਾਲੇ ਨਾਲੇ ਲਿਆਊਂ ਬੈੱਡ, ਇਨਵਰਟਰ, ਸੋਫੇ ਤਾਂ ਆਪਣੇ ਆ ਹੈਗੇ ਨੇ ਦੇਖ।
ਹਾਂ ਠੀਕ ਹੈ, ਇਹਦੇ ਤੇ ਕੱਪੜਾ ਵਿਛਾ ਦਾਂਗੇ।
ਹੈਂ? ਕੱਪੜਾ ਵਿਛਾ ਦੇ ਇਹਨਾਂ ਦੇ।
ਠੀਕ ਆ।
ਆ ਜਾ ਹੁਣ ਕਿ ਆਂਡਿਆਂ ਦੀ ਭੁਰਜੀ ਲਿਆਵਾਂ ਕਰਵਾ ਕੇ?
ਹਾਂ, ਕਰਾ ਲਿਓ, ਮੈਂ ਇੰਨੇ ਸਫਾਈ ਕਰਦੀ ਆ।
ਆਂਜਾ, ਮੇਰੇ ਸਾਲੇ ਦੀ ਲਾਲਚ ਨੇ ਮੈਂ ਵੀ ਘਰੋਂ ਕਢਵਾਤਾ। ਉਹਨਾਂ ਨਛੱਤਰਾ ਊਈਂ ਵਡਾਈ ਵਡਾਈ ਚ ਆ ਗਿਆ ਓਏ। ਰਾਤ ਨੂੰ ਕੋਈ ਉਰੇ ਨਾ ਊਈਂ ਨਾ ਜੰਮ ਜੇ ਕੁਲਫੀ। ਚੱਲ ਦੇਖੀ ਜਾਊਗੀ, ਲਾ ਲੈ ਪਊਆ।